ਆਸਾ ਮਹੱਲਾ ਪੰਜਵਾ। ਆਠ ਪਹਿਰ ਉਦਕ ਇਸਨਾਨੀ।
ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਕੰਮਿਆਂ ਕਰਦੇ ਹੋਏ ਜਿਸ ਵਕਤ ਪਰਕੰਮਿਆਂ ਕਰਿਆ ਕਰਦੇ ਉਤਲੀਆਂ ਸਰੋਵਰ ਦੀਆਂ, ਕਿਸੇ ਨਾਲ ਬਚਨ ਨਹੀਂ ਸੀ ਕਰਿਆ ਕਰਦੇ। ਗੁਰਮੁਖ ਸਿੱਖ ਭਾਈ ਗੁਰਦਾਸ ਜੀ, ਭਾਈ ਬੁੱਢਾ ਸਾਹਿਬ, ਭਾਈ ਮੰਝ, ਭਾਈ ਪੁਰਾਣਾ, ਇਹ ਸਾਰੇ ਗੁਰਮੁਖ ਸਿੱਖ ਨਾਲ ਸਨ। ਸਤਿਗੁਰੂ ਸਾਹਿਬ ਜੀ ਪਰਕੰਮਿਆਂ ਕਰਦੇ ਸੱਜੀ ਆ ਰਹੇ ਸੀ ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਬਾਬੇ ਬੁੱਢੇ ਸਾਹਿਬ ਦੀ ਦੇਰ ਦੇ ਪਾਸ ਆਏ, ਇੱਥੇ ਇੱਕ ਪੰਡਤ ਪ੍ਰਜੰਕੀ ਰੱਖੀ ਬੈਠਾ ਸੀ। ਇਹ ਪ੍ਰਜੰਕੀ ਰੱਖ ਕਰਕੇ ਠਾਕੁਰਾਂ ਦੀ ਪੂਜਾ ਕਰ ਰਿਹਾ ਸੀ। ਗੁਰੂ ਸਾਹਿਬ ਜੀ ਕੋਲ ਦੀ ਲੰਘ ਗਏ ਅਤੇ ਫੇਰ ਜਦੋਂ ਮਹਾਰਾਜ ਸਾਹਿਬ ਲੰਘ ਗਏ, ਪਰਕੰਮਿਆਂ 'ਚ ਬੋਲਦੇ ਨਹੀਂ ਸੀ ਹੁੰਦੇ ਸਤਿਗੁਰੂ ਸੱਚੇ ਪਾਤਸ਼ਾਹ। ਇਹਨ ਪੰਡਤ ਨੇ ਨਿੰਦਿਆ ਕਰਨੀ ਸ਼ੁਰੂ ਕੀਤੀ, ਵੇਖੋ ਭਈ ਅੱਜ ਬ੍ਰਾਹਮਣਾਂ ਦੀ ਪੂਜਾ ਹਟ ਗਈ ਅਤੇ ਸਾਲਗ੍ਰਾਮ ਮੈਨੂੰ ਤਾਂ ਬ੍ਰਾਹਮਣ ਨੂੰ ਕੀ ਮੰਨਣਾ ਸੀ, ਇਹਨਾਂ ਨੇ ਠਾਕੁਰਾਂ ਦੀ ਮੂਰਤ ਨੂੰ ਨਹੀਂ ਮੱਥਾ ਟੇਕਿਆ। ਸੁਣ ਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਸੁਣਦੇ ਗਏ, ਫੇਰ ਵਾਪਸ ਆ ਗਏ ਪਰਿਕਰਮਿਆਂ ਕਰਕੇ। ਆ ਕਹਿਣ ਲੱਗੇ, ਪੰਡਿਤ ਜੀ ਕੀ ਬੋਲਦੇ ਸੋ? ਇਹ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਵੇਖੋ, ਅਸੀਂ ਬ੍ਰਾਹਮਣ ਲੋਕ ਜਿਹੜੇ ਐ ਇਹ ਜੱਗ ਦੇ ਗੁਰੂ ਐ ਚੌਹਾਂ ਯੁੱਗਾਂ 'ਚ। ਹੁਣ ਆਪ ਸੱਚੇ ਪਾਤਸ਼ਾਹ ਛਤਰੀਆਂ ਦੀ ਬੰਸ ਨੂੰ, ਸੋਢ ਬੰਸ ਨੂੰ ਨਿਹਾਲ ਕਰਨ ਵਾਸਤੇ ਪ੍ਰਗਟ ਹੋਏ ਹੋ। ਸਾਡੀ ਉਕਾਈ ਦੁਨੀਆ ਦੇ ਅੰਦਰ ਪੂਜਾ ਤੇ ਮਾਣ ਘਟਾ ਦਿੱਤਾ ਹੈ। ਤੇ ਕਹਿਣ ਲੱਗਾ ਕਿ ਆ ਠਾਕੁਰਾਂ ਦੀ ਮੈਂ ਪੂਜਾ ਕਰਦਾ ਸੀ, ਇਸ ਨੂੰ ਵੀ ਤੁਸੀਂ ਮੱਥਾ ਨਹੀਂ ਟੇਕਿਆ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਸਾਲਗ੍ਰਾਮ ਹਮਾਰਾ ਸੇਵਾ।
ਆਸਾ
ਅਸੀਂ ਤਾਂ ਭਾਈ ਸਾਲਗ੍ਰਾਮ ਦੀ ਸੇਵਾ ਕਰਦੇ ਹਾਂ, ਪਰ ਸਾਲਗ੍ਰਾਮ ਉਸ ਦੀ ਨਹੀਂ ਸੇਵਾ ਕਰਦੇ। ਸਾਲ ਨਾਲ ਸਿਲਾਈ ਜਿਹੜਾ ਗ੍ਰਾਮ ਸਮੂਹ ਹੋਵੇ। ਬਿੰਦਾ ਰਾਖਸ਼ਣੀ ਜਿਸ ਵਕਤ ਸ਼ਿਵ ਜੀ ਦੇ ਤਾਈਂ ਜਲੰਧਰ ਦੈਂਤ ਨੇ ਕਿਹਾ ਸੀ ਕਿ ਹੇ ਸ਼ਿਵ ਜੀ, ਜਾਂ ਤਾਂ ਆਪਦੀ ਪਾਰਵਤੀ ਸ਼ਿੰਗਾਰ ਕੇ ਮੇਰੇ ਕੋਲੇ ਭੇਜ ਦੇ ਤੇ ਨਹੀਂ ਤਾਂ ਮੇਰੇ ਨਾਲ ਜੰਗ ਕਰ ਲੈ। ਉਸ ਵੇਲੇ ਸ਼ਿਵ ਜੀ ਨੇ ਜੰਗ ਕਰਨਾ ਸ਼ੁਰੂ ਕੀਤਾ, ਸ਼ਿਵ ਜੀ ਜਿੱਤ ਨਾ ਸਕਿਆ। ਸਾਰੇ ਦੇਵਤੇ ਮਦਦ ਵਾਸਤੇ ਬੁਲਾਏ, ਜਿੱਤ ਨਾ ਸਕੇ। ਵਿਸ਼ਨੂੰ ਜੀ ਨੇ ਉਸ ਵੇਲੇ ਆ ਕੇ ਮਦਦ ਕਰੀ, ਫੇਰ ਵੀ ਜਲੰਧਰ ਦੈਂਤ ਜਿੱਤਿਆ ਨਾ ਗਿਆ। ਉਸ ਵੇਲੇ ਕ੍ਰਿਸ਼ਨ ਵਿਸ਼ਨੂੰ ਜੀ ਨੇ ਕਿਹਾ ਕਿ ਬਈ ਜਿਹੜਾ ਇਹਦੀ ਰਾਣੀ ਹੈ, ਘਰ ਵਾਲੀ ਹੈ, ਇਹਦਾ ਸੱਤ ਕੋਈ ਤੋੜ ਦੇਵੇ ਤਾਂ ਇਹ ਜਿੱਤਿਆ ਜਾਊ। ਉਸ ਵੇਲੇ ਸਾਧ ਸੰਗਤ ਜੀ ਸ਼ਿਵ ਜੀ ਵੀ ਡਰ ਗਿਆ ਸੱਤ ਤੋੜਨ ਵੱਲੋਂ, ਬ੍ਰਹਮਾ ਵੀ ਡਰ ਗਿਆ। ਉਸ ਵੇਲੇ ਵਿਸ਼ਨੂੰ ਨੇ ਜਲੰਧਰ ਦੈਂਤ ਦਾ ਰੂਪ ਧਾਰ ਕੇ ਇਹ ਬ੍ਰਿੰਦਾ ਰਾਖਸ਼ਣੀ ਦੇ ਨਾਲ ਜਦੋਂ ਜਾ ਕੇ ਅੰਗ ਛੁਹਾਏ, ਉਸ ਵੇਲੇ ਉਹਨੂੰ ਪਤਾ ਲੱਗਾ ਕਿ ਛਲ ਮੇਰੇ ਨਾਲ ਹੋ ਰਿਹਾ। ਕਹਿੰਦੀ ਜਾ ਪੱਥਰ ਬਣ। ਉਦੋਂ ਦਾ ਇਹ ਪੱਥਰ ਬਣਿਆ ਆ ਗੰਡਕਾ ਨਦੀ ਦਾ, ਇਹ ਲੋਕ ਪੂਜਾ ਕਰਦੇ ਹੈ। ਜਿਸ ਸੱਤ ਵਾਲੀ ਲੜਕੀ ਨੇ ਸਰਾਫ ਦੇ ਕੇ ਵਿਸ਼ਨੂੰ ਨੂੰ ਪੱਥਰ ਬਣਾ ਦਿੱਤਾ ਸੀ, ਅਸੀਂ ਉਸ ਪੱਥਰ ਦੀ ਸੇਵਾ ਤਾਂ ਨਹੀਂ ਕਰਦੇ। ਹੁਣ ਤੈਨੂੰ ਦੱਸਦੇ ਹਾਂ ਕਿ ਸਾਡਾ ਸਾਲ ਗ੍ਰਾਮ ਕੌਣ ਹੈ। ਸਾਲ ਨਾਮ ਸਮੂਹ ਵਿੱਚ, ਗ੍ਰਾਮ ਨਾਮ ਘਰ ਵਾ ਜੀ ਦਾ, ਨਗਰ ਵਾ, ਜਿਹੜਾ ਸਾਰਿਆਂ 'ਚ ਘਰ ਬਣਾਇਆ ਜਿਸ ਦਾ, ਅਸੀਂ ਉਹਨੂੰ ਸਾਲ ਗ੍ਰਾਮ ਕਹਿੰਦੇ ਹਾਂ। ਜਾਂ ਗ੍ਰਾਮ ਸਮੂਹ ਦੇ ਅੰਦਰ ਜਿਹੜਾ ਸਾਲ ਸ੍ਰੇਸ਼ਟਤਾਈ ਦੇਣ ਵਾਲਾ ਹੈ, ਸਾਰਿਆਂ ਦਾ ਘਰ ਜੋ ਪਰਮੇਸ਼ਰ ਹੈ ਸੰਸਾਰ ਦਾ, ਉਹ ਸ੍ਰੇਸ਼ਟ ਪਰਮੇਸ਼ਰ ਦਾ ਅਸੀਂ ਪੂਜਨ ਕਰਦੇ ਹਾਂ। ਸਾਡਾ ਠਾਕੁਰ ਉਹ ਹੀ ਹੈ, ਅਸੀਂ ਪੱਥਰ ਦੀ ਮੂਰਤ ਨੂੰ ਗੰਡਕਾ ਨਦੀ ਦੇ ਨੂੰ ਜਿਹੜਾ ਰਾਖਸ਼ਣੀ ਦੇ ਸਰਾਫ ਕਰਕੇ ਪੱਥਰ ਬਣ ਗਿਆ, ਉਹਦੀ ਪੂਜਾ ਨਹੀਂ ਅਸੀਂ ਕਰਦੇ। ਹੇ ਮਹਾਰਾਜ, ਅਸੀਂ ਤਾਂ ਇਸ਼ਨਾਨ ਕਰਾਉਂਦੇ ਹਾਂ ਠਾਕੁਰਾਂ ਨੂੰ, ਤਾਂ ਹਜ਼ੂਰ ਫਰਮਾਉਂਦੇ ਹਨ ਮੁੱਢੋਂ ਚੱਲੋ ਆਪ ਤੋਂ।
ਆਸਾ ਮਹੱਲਾ ਪੰਜਵਾ। ਆਠ ਪਹਿਰ ਉਦਕ ਇਸਨਾਨੀ।
ਹੇ ਭਾਈ, ਤੂੰ ਤਾਂ ਕਹਿੰਦੇ ਥੋੜਾ ਚਿਰ ਜੇ ਕੋਈ ਠੰਡ ਹੋਵੇ ਤੇ ਉਦੋਂ ਆਪ ਇਸ਼ਨਾਨ ਨਹੀਂ ਕਰਦਾ। ਠਾਕੁਰਾਂ ਨੂੰ ਇਸ਼ਨਾਨ ਕਰਾਉਣ ਵੇਲੇ ਹਰਿਦੁਆਰ ਬੈਠਾ ਆਦਮੀ, ਉਹਨੇ ਕਿਹਾ ਠਾਕੁਰਾਂ ਦਾ ਇਸ਼ਨਾਨ ਕਰਾ ਕੇ ਵੇਖੀਏ। ਠਾਕੁਰਾਂ ਦਾ ਇਸ਼ਨਾਨ ਕਰਾਉਣ ਲੱਗੇ ਤੇ ਹੱਥ ਵਿੱਚੋਂ ਕੰਬ ਕੇ ਠਾਕੁਰ ਛੁੱਟ ਪਏ। ਉਹ ਪੌੜੀ ਤੇ ਡਿੱਗ ਪਏ, ਚੱਕਣ ਲੱਗੇ ਦੀ ਬਾਂਹ ਮੋਢੇ ਤੱਕ ਭਿੱਜ ਗਈ ਤੇ ਕੰਬਦਾ ਕਹਿੰਦਾ ਤੋਏ ਇਸ਼ਨਾਨ ਮੋਏ ਇਸ਼ਨਾਨ, ਹੇ ਠਾਕੁਰ ਜੀ ਤੁਹਾਡਾ ਇਸ਼ਨਾਨ ਹੋ ਗਿਆ ਤਾਂ ਮੇਰਾ ਵੀ ਹੋ ਗਿਆ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਡਰਦੇ ਹੈ ਇਸ਼ਨਾਨ ਤੋਂ, ਇਹੋ ਜਿਹਾ ਇਸ਼ਨਾਨ ਨਹੀਂ ਅਸੀਂ ਕਰਾਉਂਦੇ। ਆਠ ਪਹਿਰ ਉਦਕ ਇਸ਼ਨਾਨੀ, ਸਾਰੇ ਜਿੰਨੇ ਬਿਆਲੀ ਲੱਖ ਜੀ ਜਲਮੈ ਹੋਤੇ ਬੀਥਲ ਪਹਿਲਾ ਕਾਇ ਕਰੋ। ਬਿਆਲੀ ਲੱਖ ਵਜ੍ਹਾ ਦੀਆਂ ਜੂਨਾਂ ਪਾਣੀ ਵਿੱਚ ਹੈ ਤੇ ਸਾਰਿਆਂ ਜੀਆਂ ਦੇ ਅੰਦਰ ਪਰਮੇਸ਼ਰ ਦੀ ਜੋਤ ਹੈ। ਇਸ ਕਰਕੇ ਅੱਠੇ ਪਹਿਰ ਪਰਮੇਸ਼ਰ ਤਾਂ ਉਦਕ ਜਲ ਦਾ ਸਾਰਿਆਂ ਜੀਆਂ ਦੇ ਅੰਦਰ ਵਿਆਪਕ ਹੋਣੇ ਕਰਕੇ ਇਸ਼ਨਾਨ ਕਰ ਰਿਹਾ ਹੈ ਆਪ ਹੀ।
ਸਦ ਹੀ ਭੋਗ ਲਗਾਏ ਸੋ ਗਿਆਨੀ।
ਦੂਸਰਾ ਆਠ ਪਹਿਰ ਉਦਕ ਸੇਖ ਸਾਈ ਹੈ ਜਿਹੜਾ, ਸੇਖ ਸਾਹਿਬ ਪਰ ਸੇਵੋ ਕਰੇ ਜਗਤੈ ਸੇਖ ਸਾਈ ਉਚਰੇ। ਸ਼ੇਸ਼ ਨਾਗ ਦੀ ਸੇਜਾ ਬਣਾ ਕੇ ਜੋ ਅੰਤਰਜਾਮੀ ਵਿਰਾਜਦਾ ਹੈ, ਉਹ ਸਮੁੰਦਰ ਵਿੱਚ ਹੀ ਵਿਰਾਜਦਾ ਹੈ ਨਾ, ਇਸ ਕਰਕੇ ਅੱਠੇ ਪਹਿਰ ਉਹ ਜਲ ਦਾ ਇਸ਼ਨਾਨ ਹੀ ਕਰਦਾ ਹੈ। ਇਸ ਕਰਕੇ ਵੱਖਰਾ ਹੁਣ ਇਸ਼ਨਾਨ ਠਾਕੁਰ ਦੀ ਮੂਰਤ ਦਾ ਕਰਾਉਣ ਦੀ ਕੀ ਲੋੜ ਹੈ? ਅਤੇ ਸਾਰਿਆਂ ਜੀਆਂ ਦੇ ਅੰਦਰ ਅੱਠੇ ਪਹਿਰ ਉਦਕ ਦਾ ਇਸ਼ਨਾਨੀ ਆਪ ਹੀ ਜੀਆਂ 'ਚ ਹੋ ਕੇ ਕਰ ਰਿਹਾ ਹੈ ਪਰਮੇਸ਼ਰ ਇਸ਼ਨਾਨ।
ਸਦ ਹੀ ਭੋਗ ਲਗਾਏ ਸੋ ਗਿਆਨੀ।
ਅਤੇ ਸਦ ਹੀ ਭੋਗ ਲਗਾਏ, ਅਤੇ ਜਿਹੜੇ ਪ੍ਰੇਮੀ ਹਨਗੇ ਉਹ ਗਿਆਨਵਾਨ ਜਦੋਂ ਛਕਦੇ ਹੈ, ਉਹ ਮਹਾਰਾਜ ਦਾ ਨਾਮ ਲੈ ਕੇ ਸਤਿਨਾਮ ਵਾਹਿਗੁਰੂ ਕਹਿ ਕੇ ਮੂੰਹ 'ਚ ਗਰਾਹੀ ਪਾਉਂਦੇ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਲੈ ਕੇ ਜਦੋਂ ਉਚਾਰਨ ਕਰਦੇ ਹੈ, ਇਹ ਭਾਈ ਸਦਾ ਹੀ ਭੋਗ ਲੱਗ ਰਿਹਾ। ਜਿੰਨੇ ਜੀ ਜੰਤ ਖਾਂਦੇ ਹੈ, ਪਰਮੇਸ਼ਰ ਦਾ ਨਾਮ ਉਚਾਰਨ ਕਰਕੇ ਉਹ ਮਹਾਰਾਜ ਨੂੰ ਪਹਿਲਾਂ ਅਰਪਦੇ ਹੈ, ਇਸ ਕਰਕੇ ਭੋਗ ਲਗਾਉਂਦੇ ਹੈ। ਅਤੇ ਫਿਰ ਤੁਹਾਡਾ ਠਾਕੁਰ ਜਿਹੜਾ ਹੈ ਇਹ ਜੜ ਹੈ, ਪੱਥਰ ਹੈ, ਸਾਡਾ ਤਾਂ ਸੋ ਗਿਆਨੀ ਹੈ।
ਸ੍ਰੇਸ਼ਟ ਗਿਆਨਵਾਨ ਹੈ, ਸਾਰਿਆਂ ਦੇ ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਾਡਾ ਤਾਂ ਇਹੋ ਜਿਹਾ ਠਾਕੁਰ ਹੈ, ਤੁਸੀਂ ਪੱਥਰ ਨੂੰ ਠਾਕੁਰ ਮੰਨੀ ਬੈਠੇ ਹੋ।
ਬਿਰਥਾ ਕਾਹੂ ਛੋਡੈ ਨਾਹੀ।
ਅਤੇ ਪੰਡਤ ਜੀ, ਜਿਹੜਾ ਤੁਹਾਡਾ ਠਾਕੁਰ ਹੈ, ਜੇਕਰ ਦੰਦਾਂ ਤੇ ਮਾਰ ਦਈਏ ਦੰਦ ਭੰਨ ਦੇਵੇ, ਅਤੇ ਸਾਡਾ ਠਾਕੁਰ ਇਹੋ ਜਿਹਾ ਬਿਰਥਾ ਕਾਹੂ ਕਥੂ ਕਾਹੂ ਛੋਡੇ ਨਹੀਂ, ਪੀੜ ਹੀ ਨਹੀਂ ਕਿਸੇ ਦੀ ਛੱਡਦਾ, ਸਾਰਿਆਂ ਦੀਆਂ ਜੰਮਣ ਮਰਨ ਦੀਆਂ ਪੀੜਾਂ ਗਵਾ ਦਿੰਦਾ। ਇਹੋ ਜਿਹਾ ਸਾਡਾ ਠਾਕੁਰ ਹੈ ਪਰਮੇਸ਼ਰ।
ਬਹੁਰ ਬਹੁਰ ਤਿਸ ਲਾਗੈ ਪਾਈ।
ਅਤੇ ਮੁੜ ਮੁੜ ਕੇ ਉਸ ਪਰਮੇਸ਼ਰ ਦੇ ਚਰਨਾਂ ਕਮਲਾਂ 'ਚ ਲੱਗਦੇ ਹਾਂ ਅਸੀਂ, ਐਵੇਂ ਥੋੜੇ ਜਿਹੇ ਮੱਥਾ ਨਹੀਂ ਟੇਕ ਲੈਂਦੇ, ਸਦਾ ਵਾਸਤੇ ਵਾਰ-ਵਾਰ ਮਹਾਰਾਜ ਦੇ ਚਰਨਾਂ 'ਚ ਲੱਗਦੇ ਹਾਂ।
ਸਾਲ ਗ੍ਰਾਮ ਹਮਾਰੈ ਪੂਜ ਸੇਵਾ।
ਇਸ ਪ੍ਰਕਾਰ ਦਾ ਭਈ ਸਾਲ ਸ੍ਰੇਸ਼ਟਤਾਈ ਜਿਹੜਾ ਗ੍ਰਾਮ ਸਮੂਹ 'ਚ ਦੇਣ ਵਾਲਾ ਹੈ, ਸਾਲ ਘਰ ਵਾ ਜਿਹੜਾ ਗ੍ਰਾਮ ਸਮੂਹ ਦਾ ਪਰਮੇਸ਼ਰ ਅਧਿਸ਼ਟਾਨ ਸਰੂਪ, ਸਾਡੀ ਤਾਂ ਉਸ ਦੀ ਪੂਜਾ ਹੋ ਰਹੀ ਹੈ ਸਾਡੇ ਹਿਰਦੇ ਸੰਗਤ ਵਿੱਚ
ਸਾਲ ਗ੍ਰਾਮ ਹਮਾਰੈ ਸੇਵਾ।
ਜੀ। ਸਾਲ ਗ੍ਰਾਮ ਗ੍ਰਾਮ ਸਮੂਹ ਜਿਹਦਾ ਸਾਲ ਘਰ ਹੈ, ਹਮਾਰੇ ਘਰ ਕਾ ਉਸ ਪਰਮੇਸ਼ਰ ਦੀ ਸੇਵਾ ਭਗਤੀ ਹੈ।
ਪੂਜਾ ਅਰਚਾ ਬੰਦਨ ਦੇਵਾ।
ਅਸੀਂ ਜਿਹੜਾ ਬੰਦਨਾ ਕਰਨੀ ਹੈ ਦੇਵ ਪਰਮੇਸ਼ਰ ਨੂੰ, ਸਾਡੀ ਇਹੋ ਹੀ ਪੂਜਾ ਫੁੱਲ ਚੜਾਉਣੇ ਹੈ, ਇਹੋ ਅਰਚਾ ਚੰਨਣ ਦਾ ਛਿੜਕਣਾ ਹੈ, ਜਿਹੜਾ ਪਰਮੇਸ਼ਰ ਨੂੰ ਨਮਸਕਾਰ ਕਰਨੀ ਹੱਥ ਜੋੜ ਕੇ, ਇਹੋ ਹੀ ਭਾਈ ਸਾਰੀ ਪੂਜਾ ਕਰਦੇ ਹੈ, ਇਹੋ ਹੀ ਅਰਚਾ ਚੰਨਣ ਆਦਿਕਾਂ ਦਾ ਛਿੜਕਣਾ ਕਰਦੇ ਹਾਂ। ਅੱਛਾ, ਪੂਜਾ ਅਰਚਾ ਆਪਣੇ ਆਪ ਨੂੰ ਤਨ ਮਨ ਅਰਪੋ ਪੂਜ ਚੜਾਵੋ, ਮਨ ਤਨ ਦਾ ਜਿਹੜਾ ਅਰਪਣਾ ਇਹ ਪੂਜਾ ਕਰਦੇ ਹੈ। ਅਰਚਾ ਚੰਨਣ ਦਾ ਛਿੜਕਣਾ, ਪ੍ਰੇਮ ਰੂਪੀ ਚੰਨਣ ਨੂੰ ਛਿੜਕਣਾ ਕਰਦੇ ਹੈ ਤੇ ਨਮਸਕਾਰ ਕਰਦੇ ਦੇਵ ਪਰਮੇਸ਼ਰ ਨੂੰ।
ਰਹਾਉ। ਘੰਟਾ ਜਾ ਕਾ ਸੁਣੀਐ ਚਹੁ ਕੁੰਟ।
ਅਸੀਂ ਤਾਂ ਮਹਾਰਾਜ ਠਾਕਰਾਂ ਨੂੰ ਭੋਗ ਲਵਾਉਣ ਲਈ ਘੰਟਾ ਵਜਾਉਂਦੇ ਹਾਂ। ਮਹਾਰਾਜ ਸਾਹਿਬ ਜੀ ਕਹਿੰਦੇ ਉਹ ਪਰਮੇਸ਼ਰ ਦਾ ਐਸਾ ਘੰਟਾ ਹੈ ਇਹ, ਆਪਣੇ ਪੰਡਤ ਜੀ ਸੁਣੋ। ਹਾਂਜੀ,
ਘੰਟਾ ਜਾ ਕਾ ਸੁਣੀਐ ਚਹੁ ਕੁੰਟ।
ਜਿਸ ਪਰਮੇਸ਼ਰ ਦਾ ਹੁਕਮ ਰੂਪੀ ਘੰਟਾ ਚੌਹਾਂ ਕੁੰਟਾਂ ਸੁਣੀਦਾ, ਜਦੋਂ ਹੁਕਮ ਆਉਂਦਾ ਅੱਜ ਫਲਾਨਾ ਚੜ੍ਹਾਈ ਕਰ ਗਿਆ, ਇਹੋ ਜਿਹਾ ਹੁਕਮ ਰੂਪੀ ਜਿਹਦੇ ਘੰਟੇ ਨੂੰ ਕੋਈ ਮੋੜ ਨਹੀਂ ਸਕਦਾ, ਹੁਕਮ ਰੂਪੀ ਘੰਟਾ ਜਿਹੜਾ ਚੌਹਾਂ ਕੁੰਟਾਂ ਸੁਣਿਆ ਜਾਂਦਾ ਹੈ ਉੱਤਰ ਦੱਖਣ ਪੂਰਬ ਪੱਛਮ 'ਚ।
ਆਸਨ ਜਾ ਕਾ ਸਦਾ ਬੈਕੁੰਠ।
ਆਸਣ ਜਿਹਦਾ ਸਦਾ ਬਕੁੰਠ ਵਿੱਚ ਹੈ, ਬੈਕੁੰਠ ਨਾਲ ਦੁਆਇਤ ਰੁਕਣ ਦਾ ਬੈਕੁੰਠ, ਬੈਕੁੰਠਤ ਦੁਆਇਤ ਜਿੱਥੇ ਰੁਕ ਜਾਵੇ, ਅਕੁੰਠ ਹੋ ਜਾਵੇ ਚਿੱਤ ਜਿਹੜਾ ਦੁਆਇਤ ਤੋਂ ਰਹਿਤ, ਇਉਂ ਆਸਣ ਜਿੱਥੇ ਦੁਆਇਤ ਦਾ ਰੁਕਣਾ ਹੈ, ਐਸਾ ਆਸਣ ਹੈ ਸਾਧ ਸੰਗਤ ਰੂਪੀ ਬਕੁੰਠ ਵਿੱਚ ਜਿਸ ਪਰਮੇਸ਼ਰ ਦਾ ਸਦਾ ਆਸਣ ਹੈ ਸਥਿਤ ਹੈ,
ਜਾ ਕਾ ਚਵਰ ਸਭ ਊਪਰ ਝੂਲੈ।
ਜਿਸ ਦਾ ਪ੍ਰਤਾਪ ਰੂਪੀ ਚੌਰ ਸਾਰਿਆਂ ਦੇ ਉੱਪਰ ਝੁੱਲ ਰਿਹਾ ਹੈ।
ਤਾ ਕਾ ਧੂਪ ਸਦਾ ਪਰਫੁੱਲੈ।
ਉਸ ਪਰਮੇਸ਼ਰ ਦਾ ਜਸ ਰੂਪੀ ਧੂਪ ਸਦਾ ਪ੍ਰਫੁੱਲਤ ਹੋ ਰਿਹਾ, ਖਿੜ ਰਿਹਾ ਹੈ।
ਘਟ ਘਟ ਸੰਪਟ ਹੈ ਰੇ ਜਾ ਕਾ।
ਸਾਰੇ ਜਿੰਨੇ ਵਿਖੇ ਜਿੱਥੇ ਬਿਰਛ ਪ੍ਰਫੁੱਲਤ ਹੋ ਰਹੇ ਹੈ, ਇਹ ਉਹਨੂੰ ਪਰਵਸ਼ੇਸ਼ ਕਰਕੇ ਫੁੱਲ ਚੜ੍ਹ ਰਹੇ ਹਨ।
ਘਟ ਘਟ ਸੰਪਟ ਹੈ ਰੇ ਜਾ ਕਾ।
ਫੇਰ ਕਹਿੰਦੇ ਅਸੀਂ ਠਾਕੁਰਾਂ ਦੀ ਪੂਜਾ ਕਰਕੇ ਤੇ ਜੀ ਡੱਬੇ 'ਚ ਰੱਖ ਲੈਂਦੇ ਹਾਂ ਠਾਕੁਰ ਨੂੰ। ਮਹਾਰਾਜ ਕਹਿੰਦੇ ਘਟ ਘਟ ਅੰਤःਕਰਨ ਜਿਹੜੇ ਆ ਨਾ ਸਾਰਿਆਂ ਦੇ ਚਾਰ ਚਾਰ ਖਾਣੀਆਂ ਦੇ, ਇਹ ਘਟ ਘਟ ਸੰਪਟ ਡੱਬਾ ਹੈ ਪਰਤਕ ਚੇਤਨ ਦਾ, ਜਿਸ ਪਰਮੇਸ਼ਰ ਦਾ ਸਾਰਿਆਂ 'ਚ ਪਰਤਕ ਚੇਤਨ ਪਰਤੇ ਪਰਤੇ ਪ੍ਰਕਾਸ਼ਨ ਵਾਲਾ ਚੇਤਨ ਸਾਰਿਆਂ ਦੇ ਅੰਤःਕਰਨ ਰੂਪੀ ਡੱਬੇ 'ਚ ਰਹਿੰਦਾ। ਇਹ ਡੱਬਾ ਹੈ ਘਟ ਘਟ ਚਾਰ ਖਾਣੀਆਂ ਦਾ, ਜਿਹੜੇ ਚਾਰ ਖਾਣੀਆਂ ਦੇ ਘਟ ਹੈ, ਇਹ ਜਿਸ ਠਾਕੁਰ ਦਾ ਡੱਬਾ ਹੈ ਰਹਿائش ਕਰਨ ਵਾਲਾ।
ਅਭਗ ਸਭਾ ਸੰਗ ਹੈ ਸਾਧਾ।
ਅਤੇ ਸਾਡੇ ਤਾਂ ਮਹਾਰਾਜ ਨੰਦ ਸੁਨੰਦ ਆਦਿਕ ਵਿਸ਼ਨੂੰ ਜੀ ਦੇ ਜਿਹੜੇ ਪਾਰਖਦ ਹੈ ਉਹਨਾਂ ਦੀ ਸਭਾ ਲੱਗੀ ਹੁੰਦੀ ਹੈ। ਮਹਾਰਾਜ ਸਾਹਿਬ ਕਹਿੰਦੇ ਨੰਦ ਸੁਨੰਦ ਭਾਈ ਸਾਡੇ ਇਹੋ ਹੀ ਹੈ, ਅਭੰਗ ਵਿਘਨ ਤੋਂ ਰਹਿਤ, ਨਾਸ ਤੋਂ ਰਹਿਤ ਜਿਹੜੀ ਸੰਤਾਂ ਦੀ ਸਭਾ ਹੈ, ਇਹ ਵਿਘਨ ਤੋਂ ਰਹਿਤ ਸਭਾ ਮਹਾਰਾਜ ਦੀ ਲੱਗੀ ਹੋਈ ਹੈ ਭਗਵਾਨ ਦੀ।
ਆਰਤੀ Kirtan ਸਦਾ ਆਨੰਦ।
ਅਸੀਂ ਤਾਂ ਮਹਾਰਾਜ ਥਾਲ ਨੂੰ ਚੱਕ ਚੱਕ ਕੇ ਆਰਤੀ ਕਰਦੇ ਹੁੰਦੇ ਹਾਂ। ਮਹਾਰਾਜ ਕਹਿੰਦੇ ਭਾਈ ਸਾਡੀ ਆਰਤੀ ਤਾਂ ਇਹ ਹੈ ਜਿਹੜਾ Kirtan ਕਰਨਾ, ਵਾਹਿਗੁਰੂ ਦਾ ਜਿਹੜਾ Kirtan ਕਰਨਾ, ਸਾਡੀ ਆਰਤੀ ਭਾਈ ਇਹੋ ਹੈ। ਆਰਤੀ ਕਰਕੇ ਮਹਾਰਾਜ ਕੁਝ ਮੰਗੀਦਾ ਹੈ। ਇੱਧਰ ਮਹਾਰਾਜ ਕਹਿੰਦੇ ਸਦਾ ਆਨੰਦ ਦੀ ਪ੍ਰਾਪਤੀ ਪਰਮੇਸ਼ਰ ਦੇ ਜਸ ਕਰਨੇ ਕਈ Kirtan ਕਰਕੇ ਹੁੰਦੀ ਹੈ ਜਿਹੜੀ, ਇਹੋ ਹੀ ਮੰਗੀਦਾ ਹੈ ਉਸਦੇ ਪਾਸੋਂ ਕਿ ਸਦਾ ਆਨੰਦ ਚ ਖੜੇ ਰਹੀਏ।
ਮਹਿਮਾ ਸੁੰਦਰ ਸਦਾ ਬੇਅੰਤ।
ਅਤੇ ਫਿਰ ਮਹਿਮਾ ਅਸੀਂ ਕਰ ਦਿੰਦੇ ਹਾਂ ਉਸ ਪਰਮੇਸ਼ਰ ਦੀ। ਮਹਾਰਾਜ ਕਹਿੰਦੇ ਜਿਹੜਾ ਸਦਾ ਬੇਅੰਤ ਕਹਿਣਾ ਹੈ, ਇਹੋ ਸਾਰਿਆਂ ਤੋਂ ਸੋਹਣੀ ਮਹਿਮਾ ਹੈ। ਬੇਅੰਤ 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 ਕੋ ਕਰੰਤ ਪਾਠ ਪੇਖੀਏ, ਸੁੰਦਰ ਸਤਿ ਤੋਂ ਆਨੰਦ ਸਰੂਪ ਹੈ ਜੋ, ਉਸਦੀ ਇਹੋ ਮਹਿਮਾ ਸਦਾ ਬੇਅੰਤ ਬੇਅੰਤ ਕਹਿਣਾ।
ਜਿਸਹਿ ਪ੍ਰਾਪਤ ਤਿਸ ਹੀ ਲਹਿਣਾ।
ਇਹ ਭਾਈ ਜਿਨ੍ਹਾਂ ਨੂੰ ਗੁਰਾਂ ਦੁਆਰਾ ਪ੍ਰਾਪਤ ਹੋਇਆ ਹੈ, ਲਹਿਣਾ ਨਾ ਮੱਥੇ ਦੇ ਭਾਗ ਹੈ ਜਿਸ ਦੇ, ਉਹਨਾਂ ਨੂੰ ਇਹ ਠਾਕੁਰ ਪ੍ਰਾਪਤ ਹੋਇਆ ਹੈ ਪਰਮੇਸ਼ਰ, ਉਹਨਾਂ ਨੇ ਲੈਣਾ ਕੀਤਾ ਉਸਦੇ ਆਨੰਦ ਨੂੰ।
ਸੰਤ ਚਰਨ ਉਹ ਆਇਓ ਸਰਨਾ।
ਉਹ ਭਾਈ ਸੰਤਾਂ ਦੇ ਸਰੀਰ ਕਰਕੇ ਸ਼ਰਨ ਚ ਆਇਆ, ਚਰਨਾਂ ਦੀ ਓਟ ਲਈ ਹੈ ਸੰਤਾਂ ਗੁਰਾਂ ਦੀ ਜਿਨ੍ਹਾਂ ਨੇ।
ਹਾਥ ਚੜਿਓ ਹਰ ਸਾਲ ਗਿਰਾਮ।
ਇਹ ਹਰੀ ਰੂਪ ਜੋ ਸਾਲ ਸ੍ਰੇਸ਼ਟ ਹੈ ਗ੍ਰਾਮ ਸਮੂਹ ਦੇ ਅੰਦਰ, ਸਾਲ ਘਰ ਵਾ ਜੋ ਗ੍ਰਾਮ ਸਮੂਹ ਦਾ, ਸਮੂਹ ਦਾ ਘਰ ਵਾ ਜੋ ਪਰਮੇਸ਼ਰ, ਉਹਨਾਂ ਦੇ ਮਨ ਰੂਪੀ ਹੱਥ ਚੜੇ ਉਹ ਸੁਖਿਆਤ ਹੋਇਆ, ਉਹਨਾਂ ਨੂੰ ਪ੍ਰਤੱਖ ਹੋਇਆ ਹੈ, ਗੁਰ ਕਾਢ ਤਲੀ ਦਿਖਲਾਇਆ।
ਕਹੋ ਨਾਨਕ ਗੁਰ ਕੀਨੋ ਦਾਨ।
ਸਤਿਗੁਰੂ ਜੀ ਕਹਿੰਦੇ ਅਸੀਂ ਤਾਂ ਇਹੀ ਜੀ ਠਾਕੁਰ ਦੀ ਸੇਵਾ ਕਰਦੇ ਹਾਂ ਭਾਈ। ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਜੀ ਨੇ ਸਾਨੂੰ ਇਹ ਦਾਨ ਹੀ ਦੇ ਦਿੱਤਾ ਹੈ, ਬਖਸ਼ੀਸ਼ ਕੀਤੀ ਹੈ, ਐਵੇਂ ਨਹੀਂ ਕਿਤੋਂ ਵੀ ਇਹ ਪ੍ਰਾਪਤ ਹੋਣ ਵਾਲੀ ਵਸਤੂ।
ਆਸਾ ਮਹੱਲਾ ਪੰਜਵਾ ਪੰਚ ਪਦਾ ਜਿਹ ਪੈਂਡੈ ਲੂਟੀ ਪਨਿਹਾਰੀ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਸ੍ਰੀ ਗੋਇੰਦਵਾਲ ਸਾਹਿਬ ਗਏ ਹੈ ਗੁਰਪੁਰਬ ਮਨਾਉਣ ਵਾਸਤੇ, ਉੱਥੇ ਮਹਾਦੇਵ ਜੀ ਵੀ ਸਤਿਗੁਰਾਂ ਦੇ ਭਾਈ ਨਾਲ ਗਏ ਸਨ। ਇਹਨਾਂ ਨੇ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੇਰੀਆਂ ਭੁੱਲਾਂ ਪਿਰਥੀਏ ਦੇ ਨਾਲ ਮਿਲ ਕੇ ਮੈਂ ਜੋ ਉਹਦੀ ਸੰਗਤ ਕਰਕੇ ਕੁਸੰਗਤ 'ਚ ਫਸਿਆ ਰਿਹਾ, ਉਹ ਭੁੱਲਾਂ ਨਾ ਚੇਤੇ ਕਰਿਓ, ਮੈਨੂੰ ਮਾਫ ਕਰੋ। ਸਤਿਗੁਰੂ ਜੀ ਨੇ ਕਿਹਾ, ਭਾਈ ਮਹਾਦੇਵ ਜੀ ਤੁਹਾਡੇ ਸਰੀਰ ਦਾ ਅੰਤ ਦਾ ਸਮਾਂ ਹੈ, ਹੁਣ ਚੁਰਾਸੀ ਪਾਠ ਸ੍ਰੀ ਜਪਜੀ ਸਾਹਿਬ ਦੇ ਚੁਰਾਸੀ ਵਾਰੀ ਇਸ਼ਨਾਨ ਕਰਕੇ ਬੌਲੀ ਸਾਹਿਬ ਜੀ ਕਰ ਲਓ। ਇਹ ਗੁਰਬਿਲਾਸ 'ਚ ਜ਼ਿਕਰ ਆਉਂਦਾ ਹੈ। ਸਤਿਗੁਰੂ ਅਰਜਨ ਦੇਵ ਜੀ ਦੀ ਆਗਿਆ ਮੰਨ ਕਰਕੇ ਭਾਈ ਮਹਾਦੇਵ ਜੀ ਨੇ ਚੁਰਾਸੀ ਵਾਰੀ ਬੌਲੀ ਸਾਹਿਬ 'ਚ ਇਸ਼ਨਾਨ ਕੀਤਾ, ਚੁਰਾਸੀ ਪਾਠ ਜਪ ਸਾਹਿਬ ਦੇ ਕੀਤੇ। ਮਹਾਰਾਜ ਨੇ ਕਿਹਾ ਹੁਣ ਚੁਰਾਸੀ ਲੱਖ ਜੂਨ 'ਚ ਨਹੀਂ ਪਾਓਗੇ, ਮੁਕਤ ਹੋ ਜਾਓਗੇ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਬਚਨ ਕੀਤੇ, ਫਿਰ ਮਹਾਦੇਵ ਜੀ ਨੇ ਕਿਹਾ, ਮਹਾਰਾਜ ਪਰਲੋਕ ਦਾ ਮੈਨੂੰ ਭੈ ਹੈ। ਮਹਾਰਾਜ ਕਹਿੰਦੇ, ਹੇ ਗੁਰਸਿੱਖ, ਤੈਨੂੰ ਪਰਲੋਕ ਦਾ ਕੋਈ ਡਰ ਨਹੀਂ ਹੋਵੇਗਾ। ਇਹ ਸ਼ਬਦ ਉਚਾਰਨ ਕੀਤਾ ਮਹਾਰਾਜ ਜੀ ਨੂੰ ਉਸ ਵਕਤ।
ਜਿਹ ਪੈਂਡੈ
ਪੰਜ ਪੰਜਾਂ ਪੰਜਾਂ ਪੌੜੀਆਂ ਵਾਲਾ ਸ਼ਬਦ ਹੈ ਇਹ।
ਜਿਹ ਪੈਂਡੈ ਲੂਟੀ ਪਨਿਹਾਰੀ।
ਹੇ ਭਾਈ, ਜਿਸ ਪੈਂਡੇ ਵਿੱਚ ਸਕਾਮ ਕਰਮਾਂ ਰੂਪੀ ਪਾਣੀ ਭਰਨ ਵਾਲੀਆਂ ਦੇਹਾਂ ਜਿੰਦਾਂ ਲੁੱਟੀਆਂ ਹਨ, ਜੋ ਸਕਾਮ ਕਰਮ ਕਰਦੇ ਜੀਵ, ਉਹ ਕੋਈ ਪਾਣੀ ਦੇ ਬਹਾਨੇ, ਕੋਈ ਧੁੱਪ ਦੇ ਬਹਾਨੇ, ਕੋਈ ਭੁੱਖ ਦੇ ਬਹਾਨੇ ਕਹਿੰਦੇ ਵੀ ਫਲਾਨਾ ਜਿਹੜਾ ਧਰਮ ਕੀਤਾ ਨਾ ਉਹ ਦੇ ਤਾਂ ਤੈਨੂੰ ਪਾਣੀ ਦੇਵਾਂਗੇ, ਫਲਾਨਾ ਜਿਹੜਾ ਕੰਮ ਕੀਤਾ ਉਹਦਾ ਫਲ ਸਾਨੂੰ ਦੇ ਤਾਂ ਤੈਨੂੰ ਇੱਥੇ ਛਾਂ ਕਰਾਂਗੇ। ਇਹ ਉਹ ਸਕਾਮ ਕਰਮਾਂ ਰੂਪੀ ਪਾਣੀ ਨੂੰ ਭਰਨ ਵਾਲੀਆਂ ਜਿੰਦਾਂ ਜਿਸ ਪੈਂਡੇ ਜਮ ਮਾਰਗ ਦੀ ਲੁੱਟੀਆਂ ਜਾਂਦੀਆਂ, ਕਰਮ ਧਰਮ ਪਖੰਡ ਜੋ ਦੀਸੈ ਤੁਮ ਜਮ ਜਗਾਤੀ ਲੁੱਟੈ, ਉਹ ਸਾਰੇ ਲੁੱਟੇ ਜਾਂਦੇ ਹੈ ਜਿਨ੍ਹਾਂ ਦੇ।
ਸੋ ਮਾਰਗ ਸੰਤਨ ਦੂਰਾਰੀ।
ਸੰਤਾਂ ਭਗਤਾਂ ਨੂੰ ਮਹਾਦੇਵ ਜੀ ਉਹ ਰਸਤਾ ਨਹੀਂ ਪ੍ਰਾਪਤ ਹੋਵੇਗਾ। ਸੰਤਾਂ ਭਗਤਾਂ ਵਾਸਤੇ ਰਸਤਾ ਉਹ ਦੂਰ ਹੋ ਗਿਆ ਹੈ, ਉਸ ਰਸਤੇ ਵਿੱਚ ਨਹੀਂ ਗੁਰਮੁਖਾਂ ਨੂੰ ਜਾਣਾ ਪਵੇਗਾ, ਸੱਚਖੰਡ ਜਾਣਗੇ ਸਿੱਧੇ।
ਸਤਿਗੁਰ ਪੂਰੈ ਸਾਚ ਕਹਿਆ।
ਇਹ ਤਾਂ ਸਤਿਗੁਰੂ ਰਾਮਦਾਸ ਸਾਹਿਬ ਪੂਰਿਆਂ ਨੇ ਸੱਚਾ ਉਪਦੇਸ਼ ਇਹ ਕਿਹਾ ਹੈ ਸਾਡੇ ਤਾਈਂ,
ਨਾਮ ਤੇਰੇ ਕੀ ਮੁਕਤੇ ਬੀਥੀ।
ਜਿਹੜੇ ਮਹਾਰਾਜ ਤੇਰੇ ਨਾਮ ਨੂੰ ਜਪਣ ਵਾਲੇ ਹੈ ਉਹ ਮੁਕਤੇ ਬੀਥੀ, ਉਹਨਾਂ ਨੂੰ ਤੇਰੇ ਨਾਮ ਵਾਲਿਆਂ ਨੂੰ ਮੁਕਤੇ ਬੀਥੀ। ਉਹ ਇਹ ਦੁਨੀਆ ਦੀ ਜਿਹੜੀ ਅੱਜ ਬੀਥੀ ਗਲੀ ਹੈ ਜਿਹੜੀ ਜਮਾਂ ਦੇ ਮਾਰਗ ਦੀ, ਇਹ ਤੇ ਵੱਲੋਂ ਮੁਕਤ ਹੋ ਗਏ ਹੈ। ਨਾਮ ਰੂਪੀ ਤੇਰੇ ਸੱਚੇ ਪਾਤਸ਼ਾਹ ਨਾਮ ਰੂਪੀ ਮੁਕਤੀ ਦੀ ਗਲੀ 'ਚ ਲੰਘਦੇ ਆ ਉਹ, ਨਾਮ ਕਰਕੇ ਤੇਰੇ ਪਿਆਰੇ ਮੁਕਤੀ ਮੁਕਤ ਰੂਪੇ ਰਸਤੇ 'ਚ ਪ੍ਰਾਪਤ ਹੁੰਦੇ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਦੰਡ ਨਹੀਂ ਹੈ। ਜਿਸ ਬਾਬਤ ਕਿਹਾ ਹੈ ਕਿ ਲੇਖਾ ਲੀਜੇ ਤਿਲ ਜਿਉ ਪੀੜੀ, ਇਸ ਪ੍ਰਕਾਰ ਘੰਡੇ ਧਾਰ ਗਲੀ ਅਧ ਭੀੜੀ। ਜਿਹੜੇ ਨਾਮ ਜਪਣ ਵਾਲੇ ਤੇਰੇ, ਉਹਨਾਂ ਨੂੰ ਮੁਕਤ ਰੂਪੀ ਰਸਤੇ ਦੀ ਪ੍ਰਾਪਤੀ ਹੋਈ ਹੈ। ਦੁਨੀਆ ਦੀਆਂ ਬੀਠੀਆਂ ਗਲੀਆਂ ਚੋਂ, ਜੂਨਾਂ ਚੋਂ ਨਾਮ ਜਪਣ ਵਾਲੇ ਤੇਰੇ ਮੁਕਤੇ ਹਨ।
ਜਮ ਕਾ ਮਾਰਗ ਦੂਰ ਰਹਿਆ।
ਜਿਹੜਾ ਜਮਾਂ ਦਾ ਮਾਰਗ ਆ ਉਹ ਦੂਰ ਰਹਿ ਗਿਆ, ਉਸ ਰਸਤੇ ਨਹੀਂ ਪੈਂਦੇ, ਨਾਮ ਜਪਣ ਵਾਲੇ ਮੁਕਤ ਪੁਰਖ ਹਨਗੇ।
ਰਹਾਉ ਜਹ ਲਾਲਚ ਜਾਗਾਤੀ ਘਾਟ।
ਜਿੱਥੇ ਬੈਤਰਨੀ ਦੇ ਘਾਟ ਦੇ ਉੱਤੇ ਜਗਾਤੀਏ ਜਿਹੜੇ ਜਮਦੂਤ ਹੈ ਬੜਾ ਲਾਲਚ ਕਰਦੇ ਆ ਕਿ ਫਲਾਨਾ ਜਿਹੜਾ ਤੈਂ ਜੱਗ ਕੀਤਾ ਹੋਇਆ, ਦਾਨ ਕੀਤਾ ਉਹ ਦੇ ਤਾਂ ਤੈਨੂੰ ਅਗਾਹਾਂ ਲੈ ਚੱਲਾਂਗੇ। ਕਿਉਂ ਲਾਲਚ ਕਰਕੇ ਮਸੂਲੀਏ ਜਿਵੇਂ ਲੁੱਟ ਲੈਂਦੇ ਹੈ, ਇਸ ਪ੍ਰਕਾਰ ਲਾਲਚ ਕਰਕੇ ਬੈਤਰਨੀ ਨਦੀ ਦੇ ਘਾਟ ਤੇ ਇਹ ਜੀਆਂ ਦੇ ਸਕਾਮ ਕਰਮ ਸਾਰੇ ਖੋਹ ਲੈਂਦੇ ਹਨ।
ਦੂਰ ਰਹੀ ਉਹ ਜਨ ਤੇ ਬਾਟ।
ਜੋ ਮਹਾਰਾਜ ਦੇ ਜਨ ਉਸ ਰਸਤੇ ਜਮ ਮਾਰਗ 'ਚ ਨਹੀਂ ਜਾਂਦੇ, ਉਹ ਦੂਰ ਰਹੇਗੀ ਜਨਾਂ ਤੋਂ ਬਾਟ ਰਸਤਾ, ਜਮਾਂ ਦੇ ਮਾਰਗ ਤੋਂ ਛੁੱਟ ਗਏ ਹਨ।
ਜਹ ਆਵਤੇ ਬਹੁਤ ਘਨ ਸਾਥ।
ਜਿੱਥੇ ਭਾਈ ਬਹੁਤ ਸਾਰੇ ਘਣੇ ਜੀਵ ਜਿਹੜੇ ਸਾਥਾਂ ਦੇ ਸਾਥ, ਕਾਫਲਿਆਂ ਦੇ ਕਾਫਲੇ, ਪੂਰਾਂ ਦੇ ਪੂਰ ਆਵਟੇ ਚੌਲਾਂ ਵਾਂਗੂ ਜਿਵੇਂ ਚੌਲ ਉਬਾਲੇ ਜਾਂਦੇ ਹਨ, ਐ ਨਰਕਾਂ ਦੇ ਕੜਾਹਾਂ 'ਚ ਪਾ ਕੇ ਉਬਾਲੇ ਜਾਂਦੇ ਐ, ਦੁਖੀ ਕੀਤੇ ਜਾਂਦੇ ਐ, ਬਹੁਤ ਸਾੜੇ ਜਾਂਦੇ ਹਨ ਨਰਕ 'ਚ ਪਾਪ ਕਰਨ ਵਾਲੇ।
ਪਾਰ ਬ੍ਰਹਮ ਕੇ ਸੰਗੀ ਸਾਧ।
ਸੰਤਾਂ ਮਹਾਤਮਾ ਨੂੰ ਉਹ ਜਮਾਂ ਦੇ ਦੁੱਖ 'ਚ ਨਹੀਂ ਪੈਣਾ ਕਹਿੰਦੇ, ਨਰਕਾਂ ਦੇ ਦੁੱਖ ਨਹੀਂ ਭੋਗਣੇ ਪੈਂਦੇ। ਵਾਹਿਗੁਰੂ ਦੇ ਸੰਗੀ ਹੁੰਦੇ ਆ ਸੰਤ ਤਾਂ, ਉਹ ਕਾਹਨੂੰ ਜਮਾਂ ਦੇ ਮਾਰਗ ਜਾਂਦੇ ਹਨ, ਮੁਕਤ ਹੋ ਜਾਂਦੇ ਹਨ।
ਚਿੱਤਰ ਗੁਪਤ ਸਭ ਲਿਖਤੇ ਲੇਖਾ।
ਇਹ ਭਾਈ ਜਿਹੜੇ ਚਿੱਤਰਕਾਰੀ ਕਰਨ ਵਾਲੇ ਗੁਪਤ ਅੰਦਰੋਂ ਚਿੱਤਰਗੁਪਤ ਲੇਖੀਆ ਹਨ, ਸਾਰਿਆਂ ਜੀਆਂ ਦਾ ਹਿਸਾਬ ਕਿਤਾਬ ਲਿਖਦੇ ਅੰਦਰੇ ਚਿੱਤ ਦੇ ਅੰਦਰ ਗੁਪਤ ਚਿੱਤਰਕਾਰੀ ਕਰਨ ਵਾਲੇ ਜੋ ਜੋ ਕਰਮ ਕੀਤੇ ਹੈ, ਬਾਲਕ ਅਵਸਥਾ ਤੋਂ ਲਾ ਕੇ ਨਿਗਾਹ ਮਾਰ ਕੇ ਵੇਖੋ, ਸਾਰੇ ਕਰਤੂਤਾਂ ਚੇਤੇ ਆ ਜਾਂਦੀਆਂ, ਚੰਗੀਆਂ ਵੀ ਤੇ ਮੰਦੀਆਂ। ਇਹ ਚਿੱਤਰਗੁਪਤਾਂ ਦੀ ਲਿਖਾਈ ਹੈ, ਇਹ ਚਿੱਤਰਗੁਪਤ ਸਾਰੇ ਲੇਖਾ ਲਿਖ ਰਹੇ ਹਨ। ਜੋ
ਭਗਤ ਜਨਾ ਕਉ ਦ੍ਰਿਸ਼ਟ ਨਾ ਪੇਖਾ।
ਜਿਹੜੇ ਮਹਾਰਾਜ ਦੇ ਭਗਤ ਜਨ ਨੂੰ ਨਿਗਾਹ ਭਰ ਕੇ ਵੀ ਝਾਕ ਸਕਦੇ, ਉਹਨਾਂ ਵੱਲ ਤੱਕ ਨਹੀਂ ਸਕਦੇ ਕੌੜੀ ਨਿਗਾਹ ਦੇ ਨਾਲ।
ਕਹੋ ਨਾਨਕ ਜਿਸ ਸਤਿਗੁਰ ਪੂਰਾ।
ਮਹਾਰਾਜ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਇਹ ਭਾਈ ਮਹਾਦੇਵ ਜੀ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਪ੍ਰਾਪਤ ਹੋ ਗਏ,
ਵਾਜੇ ਤਾ ਕੈ ਅਨਹਦ ਤੂਰਾ।
ਉਹਨਾਂ ਦੇ ਤਾਂ ਭਾਈ ਹੱਦ ਤੋਂ ਰਹਿਤ ਇੱਕ ਰਸ ਤੂਰ ਸੰਗਿਆ ਵਾਲੇ, ਤੂਰ ਸੀਗਰੀ ਸਤਨਾਮ ਵਾਹਿਗੁਰੂ ਦੇ, ਉਹਨਾਂ ਦੇ ਬਾਜੇ ਵੱਜਿਆਏ ਜਸ ਦੇ, ਉਹ ਨਹੀਂ ਕਾਲ ਦੇ ਵਸ ਪੈਂਦੇ, ਜਮਾਂ ਦੇ ਵਸ ਨਹੀਂ ਪੈਂਦੇ, ਉਹ ਮੁਕਤ ਹੋ ਜਾਂਦੇ ਹਨ। ਇਹ ਬਚਨ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤਾ। ਮਹਾਦੇਵ ਜੀ ਸਤਿਗੁਰਾਂ ਦੇ ਚਰਨਾਂ ਤੇ ਸੀਸ ਰੱਖ ਕੇ ਜੋਤੀ ਜੋਤ ਸਮਾ ਗਏ ਸਨ।
ਆਸਾ ਮਹੱਲਾ ਪੰਜਵਾ ਦੁਪਦਾ ਇੱਕ। ਸਾਧੂ ਸੰਗ ਸਿਖਾਇਓ ਨਾਮ।
ਸਤਿਗੁਰੂ ਜੀ ਕਹਿੰਦੇ ਮਹਾਤਮਾ ਦੀ ਸੰਗਤ ਕਰਕੇ ਸੱਚੇ ਪਾਤਸ਼ਾਹ ਨੇ ਆਪਦੇ ਨਾਮ ਨੂੰ ਸਿਖਾਉਣਾ ਕੀਤਾ ਹੈ ਕਿ ਹਰ ਵਕਤ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ।
ਸਰਬ ਮਨੋਰਥ ਪੂਰਨ ਕਾਮ।
ਇਸ ਕਰਕੇ ਸਾਰੇ ਮਨ ਦੇ ਸੰਕਲਪ ਪੂਰੇ ਹੋ ਗਏ ਹੈ ਤੇ ਸਾਰੇ ਸੰਕਲਪ ਵੀ ਪੂਰੇ ਹੋ ਗਏ, ਸਾਰੇ ਕੰਮ ਵੀ ਪੂਰੇ ਕਰਤੇ ਮਹਾਰਾਜ। ਜਿਵੇਂ ਕਬੀਰ ਦਾ ਜੱਗ ਸੰਪੂਰਨ ਕੀਤਾ, ਨਾਮਦੇਵ ਦੀ ਛਪਰੀ ਬੰਨੀ, ਕਾਮਨਾ ਵੀ ਪੂਰੀਆਂ ਹੋ ਗਈਆਂ, ਸਭ ਸੰਕਲਪ ਵੀ ਪੂਰੇ, ਕੰਮ ਵੀ ਕੀਤੇ ਅਤੇ ਸੰਕਲਪ ਵੀ ਮਨ ਦੇ ਪੂਰੇ ਕਰਤੇ।
ਬੁਝ ਗਈ ਤ੍ਰਿਸ਼ਨਾ ਹਰ ਜਸਹਿ ਅਗਾਨੇ।
ਜਿਹੜੀ ਤ੍ਰਿਸ਼ਨਾ ਸੀ ਰਸਾਂ ਕਸਾਂ ਦੀ, ਇਹ ਵੀ ਬੁਝ ਗਈ ਹੈ। ਹਰੀ ਦੇ ਜਸ Kirtan ਚ ਤ੍ਰਿਪਤ ਹੋ ਗਿਆ, ਹੁਣ ਕੋਈ ਭੁੱਖ ਨਹੀਂ ਰਹੀ।
ਜਪ ਜਪ ਜੀਵਾਂ ਸਾਰੰਗ ਪਾਨੇ।
ਸਾਰੰਗ ਨਾਮੇ ਧਨਖ ਧਾਰੀ ਪਰਮੇਸ਼ਰ ਦੇ ਨਾਮ ਨੂੰ ਸਾਰੰਗ ਬੰਬੀਹਾ ਜਿਵੇਂ ਪਾਣੀ ਸਵਾਂਤੀ ਬੂੰਦ ਨੂੰ ਜਪ ਜਪ ਕੇ ਜਿਉਂਦਾ ਹੈ, ਐ ਸ੍ਰੇਸ਼ਟਤਾਈ ਅੰਗਾਂ ਦੇ ਵਿੱਚ ਦੇਣ ਵਾਲੇ ਪਰਮੇਸ਼ਰ ਨੂੰ ਜਪ ਜਪ ਕੇ ਜਿਉਂਦੇ ਹਾਂ।
ਕਰਨ ਕਰਾਵਨ ਸਰਨ ਪਰਿਆ।
ਜੋ ਸਾਰਿਆਂ ਕਾਰਜਾਂ ਦੇ ਕਰਨ ਵਾਲਾ, ਕਰਾਉਣ ਵਾਲਾ ਹੈ, ਉਸ ਪਰਮੇਸ਼ਰ ਦੀ ਸ਼ਰਨ ਪਿਆ ਹੈ ਸਾਡਾ ਮਨ।
ਗੁਰ ਪ੍ਰਸਾਦ ਸਹਿਜ ਘਰ ਪਾਇਆ।
ਇਉਂ ਸਤਿਗੁਰਾਂ ਦੀ ਕਿਰਪਾ ਕਰਕੇ ਸਹਿਜ ਸਰੂਪ ਰੂਪੀ ਘਰ ਪਾ ਲਿਆ ਹੈ।
ਮਿਟਿਆ ਅੰਧੇਰਾ ਚੰਦ ਚੜਿਆ।
ਅਗਿਆਨ ਦਾ ਹਨੇਰਾ ਮਿਟ ਗਿਆ ਹੈ, ਬ੍ਰਹਮ ਗਿਆਨ ਰੂਪੀ ਚੰਦਰਮਾ ਚੜ੍ਹ ਗਿਆ ਹੈ।
ਰਹਾਉ ਲਾਲ ਜਵੇਹਰ ਭਰੇ ਭੰਡਾਰ।
ਹੇ ਭਾਈ, ਇਹ Gurbani ਦੇ ਲਾਲ ਪ੍ਰੇਮ ਰੂਪੀ ਅਤੇ ਜਵਾਹਰਾਤ ਗਿਆਨ ਸਰੂਪ ਇਹਨਾਂ ਗੁਣਾਂ ਦੇ Gurbani ਦੇ ਭੰਡਾਰੇ ਭਰੇ ਹੋਏ ਹਨ।
ਤੋਟ ਨਾ ਆਵੈ ਜਪ ਨਿਰੰਕਾਰ।
ਜਿਹੜੇ ਨਿਰੰਕਾਰ ਨੂੰ ਜਪਦੇ ਉਹਨਾਂ ਨੂੰ ਲਾਲ ਪ੍ਰੇਮ ਗਿਆਨ ਇਹ ਹਿਰਦੇ ਰੂਪੀ ਭੰਡਾਰੇ ਭਰੇ ਹੋਏ ਹੈ। ਤੋਟ ਘਾਟਾ ਨਹੀਂ ਆਉਂਦਾ ਪਰਮੇਸ਼ਰ ਦੇ ਜਾਪ ਕਰਨ ਵਾਲਿਆਂ ਨੂੰ।
ਅੰਮ੍ਰਿਤ ਸ਼ਬਦ ਪੀਵੈ ਜਨ ਕੋਇ।
ਇਹ ਭਾਈ ਅਮਰ ਕਰਨ ਵਾਲਾ ਗੁਰੂ ਕਾ ਸ਼ਬਦ ਹੈ, ਕੋਈ ਕੋਈ ਜਨ ਹੈ ਜਿਹੜਾ ਇਸ ਨੂੰ ਪੀਂਦਾ ਅੰਮ੍ਰਿਤ ਨਾਮ ਨੂੰ।
ਨਾਨਕ ਤਾ ਕੀ ਪਰਮ ਗਤ ਹੋਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੀ ਮੁਕਤ ਹੋ ਜਾਂਦੀ ਹੈ।